ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪੱਟੀ ਸਾਹਿਬ, ਫਿਰ ਸਰਕਾਰ ਨੇ ਆਖਰ ਉਮੀਦਾਂ ਤੇ ਪਾਣੀ ਫੇਰਤਾ। ਅੱਜ ਕੈਬਨਿਟ ਦੀ ਮੀਟਿੰਗ ਸੀਗੀ, ਉਹਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਕੋਈ ਗੱਲ ਨਹੀਂ ਹੋਈ। ਕਿਸਾਨ ਸੜਕਾਂ ਦੇ ਉੱਤੇ ਟਰੈਕਟਰ ਲੈ ਕੇ ਵੀ ਆਏ, ਪਰ ਇੱਕ ਵੱਖਰੀ ਖਬਰ ਜਿਹੜੀ ਸਾਹਮਣੇ ਆਉਂਦੀ ਆ ਇਸ ਦੌਰਾਨ, ਜਿੱਥੇ ਮਸਲਾ ਕਿਸਾਨਾਂ ਦਾ, ਜ਼ਮੀਨਾਂ ਦਾ, ਪੰਜਾਬ ਦਾ, ਉਜਾੜੇ ਦਾ, ਸ਼ਹੀਦ ਭਗਤ ਸਿੰਘ ਹੋਣਾਂ ਦੀ ਜਿਹੜੀ ਪਿਸਤੌਲ, ਇਤਿਹਾਸਕ ਪਿਸਤੌਲ ਜਿਹੜਾ ਇੰਗਲੈਂਡ ਦੇ ਵਿੱਚ ਪਿਆ, ਜਿਹਦੇ ਨਾਲ ਉਹਨਾਂ ਨੇ ਇੰਗਲੈਂਡ ਦੀ ਜਿਹੜੀ ਹਕੂਮਤ ਸੀ, ਉਹਨਾਂ ਦਾ ਜਿਹੜਾ ਰਾਜ ਸੀਗਾ ਉਹਨੂੰ ਹਿਲਾਤਾ ਸੀ, ਪੱਬਾ ਭਾਰ ਕਰਤਾ ਸੀ, ਦੰਦਲਾਂ ਪਾਤੀਆਂ ਸੀ। ਕਹਿੰਦੇ ਵੀ ਸਾਨੂੰ ਹੁਣ ਉਹ ਪਿਸਤੌਲ ਚਾਹੀਦਾ। ਕੋਈ ਮਾੜੀ ਗੱਲ ਨਹੀਂ ਹੈਗੀ, ਪਿਸਤੌਲ ਮਿਲਣਾ ਚਾਹੀਦਾ, ਉਹ ਸਾਡੇ ਯੋਧੇ ਸੀਗੇ। ਪਰ ਜਿੱਥੇ ਮਸਲੇ ਹੋਰ ਬਹੁਤ ਸਾਰੇ ਆ, ਪੰਜਾਬ ਸਰਕਾਰ ਉਹਨਾਂ ਤੋਂ ਤਵੱਜੋ ਜਿਹੜੀ ਨਾ ਦੇ ਕੇ ਇਹ ਪਿਸਤੌਲ ਵਾਲੇ ਪਾਸੇ ਤੁਰ ਪਏ। ਇੱਥੇ ਸਿਆਸਤ ਹੋਣੀ ਆ, ਹੋਰ ਕੁਝ ਨਹੀਂ ਹੋਣਾ ਪੱਟੀ ਸਾਹਿਬ। ਦੂਜਾ ਹੈ ਮਸਲਾ ਇਹ ਆ ਬਈ ਕਰਨਲ ਬਾਠ ਜਿਹੜੇ ਆ, ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਸੀ।
ਜੀ
ਚੰਡੀਗੜ੍ਹ ਦੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਮਾਨਯੋਗ Punjab and Haryana High Court ਨੇ ਸਿੱਟ ਬਣਾਈ ਸੀ, ਉਹਨਾਂ ਕੋਲੋਂ ਇਨਵੈਸਟੀਗੇਸ਼ਨ ਤਸੱਲੀ ਬਖਸ਼ ਨਹੀਂ ਹੋਈ, ਮਾਮਲਾ ਚਲਾ ਗਿਆ CBI ਕੋ। ਜਿੱਦਾਂ ਹੀ ਮਾਮਲਾ ਪੱਟੀ ਸਾਹਿਬ CBI ਕੋ ਜਾਂਦਾ, ਇਸੇ ਦੌਰਾਨ ਜਿਹੜੇ ਸਾਡੇ ਪੰਜਾਬ ਪੁਲਿਸ ਦੇ IPS ਅਧਿਕਾਰੀ, ਪਟਿਆਲਾ ਦੇ SSP ਆ, ਉਹ ਸਖਤ ਐਕਸ਼ਨ ਲੈਂਦੇ ਆ।
ਜੀ
3-3 ਸਾਲ ਵਾਸਤੇ 6 ਮੁਲਾਜ਼ਮਾਂ ਦੀ ਜਿਹੜੀ ਨੌਕਰੀ ਆ ਉਹਦੇ ਚ ਕਟੌਤੀ ਕਰ ਦਿੱਤੀ ਜਾਂਦੀ ਆ ਤੇ ਹੋਰ ਜੁਰਮਾਨੇ ਵੀ ਜਿਹੜੇ ਆ ਮੁਲਾਜ਼ਮਾਂ ਨੂੰ ਲਾਏ ਜਾਂਦੇ ਆ। ਤੀਜੇ ਪਾਸੇ ਜਿੱਥੇ ਕਿਸਾਨ ਇਸ ਗੱਲ ਤੋਂ ਨਾਰਾਜ਼ ਆ ਵੀ ਉਹਨਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਈ ਆ, ਤੇ ਬੰਟੀ ਰੋਮਾਣਾ ਹੋਣੀ ਕਹਿ ਰਹੇ ਆ ਵੀ ਮਨਪ੍ਰੀਤ ਇਯਾਲੀ ਦੀ ਜ਼ਮੀਨ ਜਿਹੜੀ ਆ ਇਹ ਲੈਂਡ ਪੂਲਿੰਗ 'ਚ ਕਿਉਂ ਨਹੀਂ ਆਈ, ਜਦ ਕਿ ਆਸ-ਪਾਸ ਦੀ ਜਿਹੜੀ ਜ਼ਮੀਨ ਆ ਲੈਂਡ ਪੂਲਿੰਗ 'ਚ ਆ। ਕੀ ਮਨਪ੍ਰੀਤ ਇਯਾਲੀ ਦੀ ਕੋਈ CM ਮਾਨ ਦੇ ਨਾਲ ਸੈਟਿੰਗ ਹੋਈ ਆ? ਆਪਾਂ ਇਹਨਾਂ ਵਿਸ਼ਿਆਂ ਦੇ ਉੱਤੇ ਚਰਚਾ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਇਹ ਜਿਹੜਾ ਪਿਸਤੌਲ ਵਾਪਸ ਲਿਆਉਣ ਵਾਸਤੇ ਚਿੱਠੀ ਲਿਖੀ ਆ, ਹੋਰ ਮਸਲੇ ਵੀ ਸੀਗੇ, ਮਸਲਾ ਇਹ ਵੀ ਗੰਭੀਰ ਆ, ਮੈਂ ਬਿਲਕੁਲ ਨਹੀਂ ਇਹ ਕਹਿੰਦਾ ਵੀ ਇਹ ਮਸਲਾ ਨਹੀਂ ਆ, ਇਹ ਸਾਡੀ ਯਾਦਗਾਰ ਚੀਜ਼ ਆ, ਸਾਡੇ ਕੋਲ ਹੋਣੀ ਚਾਹੀਦੀ ਆ, ਪਰ ਜਿੱਥੇ ਮਸਲੇ ਹੋਰ ਆ ਪੱਟੀ ਸਾਹਿਬ, ਉਹਨਾਂ ਉੱਤੇ ਵੀ ਤਵੱਜੋ ਦਿੱਤੀ ਜਾਣੀ ਚਾਹੀਦੀ ਸੀ। ਕੀ ਕਹਿੰਦੇ ਹੋ?
ਜਿੱਥੋਂ ਤੱਕ ਸਿਆਸਤ ਦੀ ਗੱਲ, ਸਿਆਸਤ ਤੇ ਇਦਾਂ ਹੀ ਕੰਮ ਚੱਲਦਾ ਹੁੰਦਾ ਜੀ। ਸ਼ਹੀਦ ਊਧਮ ਸਿੰਘ ਨੇ ਬਕਾਇਦਾ ਤੌਰ ਤੇ, ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, 31 ਜੁਲਾਈ 1940 ਨੂੰ ਇਹਨੂੰ ਫਾਂਸੀ ਹੁੰਦੀ ਹੈ। ਮਾਰਚ 1940 ਦੇ ਵਿੱਚ ਜਿਹੜਾ ਲੈਫਟੀਨੈਂਟ ਜਨਰਲ ਪੰਜਾਬ ਦਾ ਰਿਹਾ ਸੀਗਾ ਇੱਥੋਂ ਦਾ ਇੰਡੀਆ ਦੇ ਵਿੱਚ, ਉਹ ਹੈਗਾ ਸੀਗਾ ਜਨਰਲ ਓਡਵਾਇਰ। ਤੇ ਜਿਹੜਾ ਜਨਰਲ ਡਾਇਰ ਸੀ ਉਹਨੇ ਗੋਲੀ ਚਲਾਈ ਸੀ, ਉੱਥੇ ਬ੍ਰਿਗੇਡੀਅਰ ਸੀਗਾ ਜਿਹਨੇ ਗੋਲੀ ਚਲਾਈ ਸੀ।
ਤੇ ਜਦੋਂ ਇਹ ਮਾਰਨ ਵਾਸਤੇ ਡਾਇਰ ਨੂੰ ਗਿਆ ਸੀ ਤੇ ਡਾਇਰ ਨੂੰ ਮਾਰਨ ਤਾਂ ਉਹ ਪਹਿਲਾਂ ਆਪਣੀ ਮੌਤ ਮਰ ਗਿਆ ਸੀਗਾ, ਲੇਕਿਨ ਉਦੋਂ ਬਾਅਦ ਫਿਰ ਅਡਵਾਇਰ ਨੂੰ ਮਾਰਿਆ। ਤੇ 31 ਜੁਲਾਈ 1940 ਨੂੰ ਇਹਨੂੰ ਫਾਂਸੀ ਲਾਈ ਗਈ ਸੀ ਤੇ ਉਦੋਂ ਦੀਆਂ ਇਹਦੀਆਂ ਅਸਥੀਆਂ ਉੱਥੇ ਦੱਬੀਆਂ ਪਈਆਂ ਸੀ। ਸਿਆਸਤ ਸ਼ੁਰੂ ਹੋਈ ਵੀ ਸਾਡੇ ਸ਼ਹੀਦਾਂ ਦੀਆਂ ਅਸਥੀਆਂ ਲਿਆਂਦੀਆਂ ਜਾਣ, ਤੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ
ਜੀ।
ਵੀ ਬਕਾਇਦਾ ਤੌਰ ਤੇ 19 ਜੁਲਾਈ 1974 ਨੂੰ ਇਹ ਅਸਥੀਆਂ ਜਿਹੜੀਆਂ ਸੀ ਦਿੱਲੀ ਏਅਰਪੋਰਟ ਤੇ ਆਈਆਂ ਸੀ। ਉਹ ਅਸਥੀਆਂ ਫਿਰ ਸਾਰੇ ਪੰਜਾਬ 'ਚ ਘੁਮਾਈਆਂ ਗਈਆਂ ਤੇ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਸੀ ਨਾਲ ਨਾਲ ਰਹੇ। ਤੇ ਉਹਨਾਂ ਦਿਨਾਂ 'ਚ ਮੇਰੇ ਖਿਆਲ ਜਿੱਥੋਂ ਕਿ ਮੈਂ ਭੁੱਲਦਾ ਨਹੀਂ, ਬੀਬੀ ਅਮਰ ਕੌਰ ਭਗਤ ਸਿੰਘ ਦੀ ਮਾਤਾ ਸੀ, ਉਹਨੂੰ ਭੈਣ ਸੀ, ਉਹਨੂੰ ਰਾਜ ਮਾਤਾ ਦਾ ਖਿਤਾਬ ਦਿੱਤਾ ਗਿਆ ਸੀ, ਸਰਕਾਰੀ ਸਹੂਲਤਾਂ ਦਿੱਤੀਆਂ ਗਈਆਂ ਸੀ। ਤੇ ਤੁਹਾਨੂੰ ਪਤਾ ਹੋਏਗਾ ਊਧਮ ਸਿੰਘ ਤੇ ਭਗਤ ਸਿੰਘ ਦੀ ਇੱਕ ਮੀਟਿੰਗ ਵੀ ਆਪਸ ਵਿੱਚ ਬੜੀ ਲੰਮੀ ਚੌੜੀ ਹੋਈ ਸੀ। ਊਧਮ ਸਿੰਘ 1899 ਚ ਪੈਦਾ ਹੁੰਦਾ ਵਾ ਤੇ 1940 ਦੇ ਵਿੱਚ 41 ਸਾਲ ਦੀ ਉਮਰ ਦੇ ਵਿੱਚ 99 ਪੈਦਾ ਹੁੰਦਾ ਵਾ, 41 ਸਾਲ ਦੀ ਉਮਰ ਦੁਨੀਆ ਤੋਂ ਚਲੇ ਜਾਂਦਾ। ਜਲਿਆਂ ਵਾਲੇ ਬਾਗ ਦੇ ਵਿੱਚ ਬਕਾਇਦਾ ਤੌਰ ਤੇ ਜਦੋਂ ਉਹ ਕਾਂਡ ਹੁੰਦਾ, ਇਹ ਉੱਥੇ ਮੌਜੂਦ ਸੀਗੇ ਤੇ ਜਿਹੜੇ ਉੱਥੇ ਵਿਲਕਦੇ ਸੀ ਉਹਨਾਂ ਨੂੰ ਪਾਣੀ ਪਿਆ ਰਿਹਾ ਸੀ। ਉੱਥੋਂ ਹੀ ਇਹਨੇ ਸੁਗੰਧ ਖਾਧੀ ਸੀ ਵੀ ਮੈਂ ਇਹਦਾ ਬਦਲਾ ਲੈਣਾ। ਪਹਿਲਾ ਨਾਂ ਇਹਦਾ ਸ਼ੇਰ ਸਿੰਘ ਸੀਗਾ। ਮਾਂ ਪਿਓ ਦੀ ਡੈਥ ਹੋ ਗਈ, ਯਤੀਮ ਹੋ ਗਿਆ, ਯਤੀਮ ਖਾਨੇ ਦੋਵੇਂ ਭਰਾ ਰਹੇ ਇਹਦੇ, ਇਹ ਤੇ ਭਰਾ ਯਤੀਮ ਖਾਨੇ ਰਹੇ। ਤੇ ਯਤੀਮ ਖਾਨੇ ਪਾਲ ਪੋਸਦਾ ਮੁੜ ਕੇ ਰੱਖ ਨਹੀਂ ਸੀ ਸਕਦੇ, ਕਦੀ ਕਿਤੇ ਪ੍ਰਾਈਵੇਟ ਨੌਕਰੀ ਕੀਤੀ, ਕਿਤੇ ਕੀਤੀ, ਮੁੜ ਕੇ ਇਹ ਇਨਕਲਾਬੀਆਂ ਦੇ ਕਾਬੂ ਆ ਗਿਆ, ਉਸ ਪਾਸੇ ਪੈ ਗਿਆ। ਤੇ ਇਹਦੀਆਂ ਜਿਹੜੀਆਂ ਅਸਥੀਆਂ ਸੀ ਉਹ ਜਦੋਂ ਲਿਆਂਦੀਆਂ ਗਈਆਂ ਜੁਲਾਈ 1974 ਦੇ ਵਿੱਚ ਤੇ ਪੂਰੇ ਪੰਜਾਬ 'ਚ ਘੁਮਾਈਆਂ ਗਈਆਂ ਤੇ ਉਹਨੂੰ ਪੰਜਾਬ ਦਾ ਸ਼ੇਰ ਬੜੇ ਬੜੇ ਲਕਬ ਦਿੱਤੇ ਗਏ। ਫਿਰ ਇਹਨਾਂ 31 ਜੁਲਾਈ 1974 ਨੂੰ ਇਹਦਾ ਅੰਤਮ ਸੰਸਕਾਰ ਕੀਤਾ ਸੁਨਾਮ ਦੇ ਵਿੱਚ। ਜਿਹੜੀਆਂ ਅਸਥੀਆਂ ਸੀਗੀਆਂ ਉਹ ਜਿੱਥੇ ਇੱਕ ਬਕਾਇਦਾ ਤੌਰ ਤੇ ਆਪਾਂ ਕਹਿੰਦੇ ਆ ਨਾ ਕਹਿੰਦੇ ਆ ਕੀਰਤਪੁਰ ਸਾਹਿਬ ਪਾਈਆਂ ਗਈਆਂ, ਕੁਛ ਹਰਿਦੁਆਰ ਪਾਈਆਂ ਗਈਆਂ, ਇੱਕ ਮੁਸਲਮਾਨਾਂ ਦੀ ਜਗ੍ਹਾ ਸੀ, ਮੈਨੂੰ ਨਾਂ ਭੁੱਲ ਗਈ, ਉੱਥੇ ਪਾਈਆਂ ਗਈਆਂ, ਚਾਰ ਤਿੰਨ ਜਗ੍ਹਾ ਪਾਈਆਂ ਗਈਆਂ। ਬਾਕੀ ਇੱਕ ਗਾਗਰ ਚ ਪਾ ਕੇ ਤੇ ਅਸਥੀਆਂ ਜਲਿਆਂ ਵਾਲੇ ਬਾਗ ਰੱਖੀਆਂ ਗਈਆਂ, ਇੱਕ ਸੁਨਾਮ 'ਚ ਰੱਖੀਆਂ, ਦੋ ਜਗ੍ਹਾ ਹੋਰ, ਸੱਤ ਹਿੱਸੇ ਕੀਤੇ ਗਏ ਸੀ।
ਇਹ ਉਦੋਂ ਤੋਂ ਚਰਚਾ ਦਾ ਵਿਸ਼ਾ ਵਾ ਤੇ ਕੱਲ ਨੂੰ 31 ਤਰੀਕ ਨੂੰ ਬਕਾਇਦਾ ਤੌਰ ਤੇ ਸਟੇਟ ਲੈਵਲ ਦਾ ਫੰਕਸ਼ਨ ਸੁਨਾਮ 'ਚ ਹੋ ਰਿਹਾ ਵਾ, ਜਿਹਦੇ ਵਿੱਚ ਡਾਕਟਰ ਹਰਪਾਲ ਸਿੰਘ ਚੀਮਾ, ਸੰਧਵਾਂ, ਫਿਰ ਸਾਡੇ ਜਿਹੜੇ ਅਮਨ ਅਰੋੜਾ, ਇਹਨਾਂ ਜਾ ਕੇ ਕੇਜਰੀਵਾਲ ਨੂੰ ਬੁਲਾ ਕੇ ਲਿਆਂਦਾ ਵੀ ਤੁਸੀਂ ਆਓ ਤੇ ਇੱਥੇ ਸ਼ਮੂਲੀਅਤ ਕਰੋ। ਤੇ ਤੁਹਾਨੂੰ ਪਤਾ ਹੋਏਗਾ ਸ਼ਹੀਦ ਊਧਮ ਸਿੰਘ ਦੀ ਜਿਹੜਾ ਸ਼ਹੀਦੀ ਦਿਵਸ ਸੀਗਾ, ਇਹਨੂੰ ਬਕਾਇਦਾ ਤੌਰ ਤੇ ਇਹਨਾਂ ਨੇ ਰਾਖਵੀਂ ਛੁੱਟੀ 'ਚ ਰੱਖਿਆ ਸੀ, ਰਿਸਟ੍ਰਿਕਟਡ ਹੌਲੀਡੇ 'ਚ, ਗਜ਼ਟਿਡ ਹੌਲੀਡੇ ਨਹੀਂ ਪਾਇਆ ਗਿਆ। ਲੇਕਿਨ ਹੁਣ ਗਜ਼ਟਿਡ ਹੌਲੀਡੇ ਪਾ ਕੇ ਕੱਲ ਛੁੱਟੀ ਸਾਰੇ ਪੰਜਾਬ 'ਚ ਕਰ ਦਿੱਤੀ ਗਈ। ਇਹ ਆ ਇਨਕਲਾਬੀਆਂ ਦੀ ਸਰਕਾਰ ਦੇ ਕੰਮ। ਕੱਲ ਨੂੰ ਉੱਥੇ ਸਮਾਗਮ ਹੋਏਗਾ, ਪੋਸੀਬਿਲਿਟੀ ਕੱਲ ਲੈਂਡ ਪੂਲਿੰਗ ਦੇ ਉੱਤੇ ਵੀ ਉੱਥੇ ਗੱਲਬਾਤ ਹੋਏਗੀ, ਸਟੇਜ ਤੋਂ ਕੋਈ ਅਨਾਉਂਸਮੈਂਟ ਹੋਣ ਦੇ ਚਾਂਸਸ ਬਹੁਤ ਜ਼ਿਆਦਾ। ਇਹਨਾਂ ਨੇ ਕੀ ਕੀਤਾ ਵੀ ਜੇ ਉਦੋਂ ਕਾਂਗਰਸ ਸਰਕਾਰ ਨੇ ਉਦੋਂ ਅਸਥੀ ਲਿਆਂਦੀਆਂ ਸੀ ਤੇ ਇਹਨਾਂ ਨਾਮ ਨਾ ਖੱਟਿਆ ਉਹਨਾਂ ਨੇ, ਅਸੀਂ ਵੀ ਨਾਮ ਨਾ ਖੱਟ ਲਈਏ। ਇਹਨਾਂ ਕਿਹਾ ਜਿਹੜੀ ਪਿਸਤੌਲ ਪਈ ਹੈ ਉੱਥੇ ਇੰਗਲੈਂਡ ਦੇ ਵਿੱਚ ਉਹ ਵਾਪਸ ਆਉਣੀ ਚਾਹੀਦੀ ਹੈ। ਇਹ ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਇਹ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੀ ਆਪਣੀ ਵਿਰਾਸਤ ਆ ਤੇ ਸਾਡੀ ਵਿਰਾਸਤ ਸਾਡੇ ਕੋਲ ਹੀ ਚਾਹੀਦੀ ਹੈ, ਸਾਡੀ ਵਿਰਾਸਤ। ਇਹਨਾਂ ਚਿੱਠੀ ਕੇਂਦਰ ਨੂੰ ਲਿਖੀ ਤੇ ਕੇਂਦਰ ਨੂੰ ਨਾਲ ਕਿਹਾ ਵੀ ਤੁਸੀਂ ਵੀ ਉੱਪਰ ਜਿਹੜੀ ਆ ਉਹ ਸਰਕਾਰ ਨਾਲ ਰਾਬਤਾ ਕਾਇਮ ਕਰੋ ਤੇ ਤੁਸੀਂ ਵੀ ਚਿੱਠੀ ਲਿਖੋ। ਉਹਨਾਂ ਚਿੱਠੀ ਲਿਖੀ ਹੈ ਜਾਂ ਨਹੀਂ ਲਿਖੀ ਹੈ ਇਹਦੇ ਬਾਰੇ ਤੇ ਕੋਈ ਜਾਣਕਾਰੀ ਨਹੀਂ ਜੇ, ਲੇਕਿਨ ਪੰਜਾਬ ਸਰਕਾਰ ਨੇ ਪ੍ਰਕਿਰਿਆ ਆਰੰਭ ਕਰ ਦਿੱਤੀ ਆ ਤਾਂ ਕਿ ਇਹ ਜਿਹੜਾ ਪਿਸਤੌਲ ਆ ਜਾਂ ਉਹਨਾਂ ਦੀ ਹੋਰ ਜਿਵੇਂ ਦੇ ਕੱਪੜੇ ਹੋਣਗੇ ਜਾਂ ਜਿਹਦੇ 'ਚ ਰੋਟੀ ਖਾਂਦੇ ਸੀ ਉਹ ਹੋਵੇ, ਇਹ ਸਾਰੀਆਂ ਚੀਜ਼ਾਂ ਵਾਪਸ ਲੈਂਦੀਆਂ ਜਾਣ। ਚੰਗੀ ਗੱਲ ਆ, ਲੇਕਿਨ ਉਹਨਾਂ ਦੀ ਸੰਭਾਲ ਵੀ ਕੀਤੀ ਜਾਵੇ, ਲਿਆ ਕੇ ਰੱਖ ਕੇ ਕੰਮ ਨਾ ਮਿਲਿਆ ਜਾਵੇ। ਹੁਣ ਜਿਹੜਾ ਪਿਸਤੌਲ ਉਹਨੇ ਵਰਤਿਆ ਸੀ, ਤੁਹਾਨੂੰ ਪਤਾ ਕਿਵੇਂ ਲੈ ਕੇ ਗਿਆ ਸੀ?
ਬਿਲਕੁਲ, ਕਿਤਾਬ ਦੇ ਵਿੱਚ।
ਵਕੀਲ ਕਿਤਾਬ 'ਚ ਰੱਖ ਕੇ ਲੈ ਕੇ ਗਿਆ ਸੀ, ਬੜੇ ਤਰੀਕੇ ਨਾਲ ਰੱਖ ਕੇ ਲੈ ਕੇ ਗਿਆ ਸੀ। ਜਦੋਂ ਉਹਨੇ ਗੋਲੀਆਂ ਮਾਰੀਆਂ, ਉਹਦੇ ਵਿੱਚ ਇੱਕ ਵਿਅਕਤੀ ਹੋਰ ਮਰਿਆ ਸੀ ਨਾਲ ਉਹਨਾਂ ਦੇ, ਉਹਦੇ ਲਾਲ ਕੀ ਨਾਂ ਸੀ, ਮੈਂ ਨਾਂ ਭੁੱਲ ਗਿਆ ਉਹਦਾ। ਤੇ ਇਹਨੇ ਕਿਹਾ ਸੀ ਮੇਰਾ ਕੰਮ ਇੰਨਾ ਸੀ, ਮੈਂ ਕਰਕੇ ਮਾਰਿਆ, ਆਹ ਲਓ ਪਿਸਤੌਲ ਤੇ ਮੈਨੂੰ ਅਰੈਸਟ ਕਰੋ, ਜਿਹੜੀ ਕਰਨੀ ਕਾਰਵਾਈ ਤੁਸੀਂ ਕਰੋ। ਇਹਨੂੰ ਵੀ ਕਿਹਾ ਗਿਆ ਸੀ ਆਪਣਾ ਜੁਰਮ ਤੁਸੀਂ ਕਬੂਲ ਕਰ ਲਿਆ, ਮਾਫੀ ਮੰਗ ਲਓ, ਛੱਡ ਦਿੰਦੇ। ਕਹਿੰਦਾ ਨੋ ਨੋ ਮਾਫੀ, ਸ਼ਹਾਦਤ ਦਿਆਂਗੇ ਆਪਾਂ। ਇਸ ਕਰਕੇ ਉਹ ਜਿਹੜਾ ਪਿਸਤੌਲ ਆ ਵਾਕਿਆ ਹੀ ਉਹ ਇਸ ਵੇਲੇ ਜੇ ਕਹੀਏ ਤੇ ਉਹ ਸਾਡੀ ਅਮਾਨਤ ਆ, ਸਾਡੀ ਚੀਜ਼ ਆ, ਸਾਨੂੰ ਵਾਪਸ ਮਿਲਣੀ ਚਾਹੀਦੀ ਆ। ਹੁਣ ਇਹ ਕਿੰਨੇ ਕੁ ਕਾਮਯਾਬ ਹੁੰਦੇ ਆ ਜਿਹੜੇ ਇਨਕਲਾਬੀ ਸਾਡੇ ਨੇ, ਪੀਲੀਆਂ ਪੱਗਾਂ ਵਾਲੇ ਤੇ ਚਿੱਟੀਆਂ ਟੋਪੀਆਂ ਵਾਲੇ, ਕਿੰਨੇ ਕੁ ਕਾਮਯਾਬ ਹੁੰਦੇ ਤੇ ਪਤਾ ਨਹੀਂ, ਲੇਕਿਨ ਇਹਨਾਂ ਨੇ ਇੱਕ ਫੀਲਾ ਸੁੱਟ ਦਿੱਤਾ ਵੀ ਅਸੀਂ ਉਹ ਪਿਸਤੌਲ ਇੰਗਲੈਂਡ ਤੋਂ ਵਾਪਸ ਲੈ ਕੇ ਆਵਾਂਗੇ। ਉਹ ਤਦ ਹੀ ਆਊਗਾ ਜੇ ਕੇਂਦਰ ਸਰਕਾਰ ਨੂੰ ਸਹਿਯੋਗ ਕਰੂਗੀ, ਇਹਨਾਂ ਸਿੱਧੇ ਤੌਰ ਤੇ ਉਹਨੂੰ ਕਿਸੇ ਪਿਸਤੌਲ ਨਹੀਂ ਦੇਣਾ ਉੱਥੋਂ। ਜੀ।
ਤੇ ਭੱਟੀ ਸਾਹਿਬ, ਦੂਜੇ ਪਾਸੇ ਆਪਾਂ ਕਰਨਲ ਬਾਠ ਮਾਮਲੇ ਦੀ ਗੱਲ ਕਰੀਏ, ਉਹਦੇ 'ਚ ਉਦੋਂ ਪੁਲਿਸ ਇੱਕ ਹਰਕਤ ਦੇ ਵਿੱਚ ਆਉਂਦੀ ਹੈ ਜਦੋਂ ਇਹ ਮਾਮਲਾ CBI ਕੋਲ ਚਲਾ ਜਾਂਦਾ। ਜੇ ਇਹੀ ਕਾਰਵਾਈ ਪਹਿਲਾਂ ਕੀਤੀ ਹੁੰਦੀ, ਜਦੋਂ ਮੈਡਮ ਜਸਵਿੰਦਰ ਜਿਹੜੇ ਆ, ਉਹਨਾਂ ਦੇ ਧਰਮ ਪਤਨੀ ਜਿਹੜੇ ਆ, ਉਹ ਜਦੋਂ ਕਹਿ ਸਕਦੇ ਆ ਵੀ ਰੋ ਰੋ ਕੇ ਕਹਿ ਰਹੇ ਸੀ ਵੀ ਮੇਰੇ ਹਸਬੈਂਡ ਦੇ ਨਾਲ ਧੱਕਾ ਹੋਇਆ, ਮੇਰੇ ਬੇਟੇ ਨੂੰ ਮਾਰਿਆ ਕੁੱਟਿਆ ਗਿਆ, ਜੀ ਉਦੋਂ ਇੰਨਾ ਕੁ ਕੰਮ ਕੀਤਾ ਹੁੰਦਾ, ਅੱਜ ਵੀ ਜਦੋਂ ਮੈਂ ਉਹਨਾਂ ਦੀ ਗੱਲਬਾਤ ਸੁਣ ਰਿਹਾ ਸੀ ਤਾਂ ਉਹਨਾਂ ਨੂੰ ਤਸੱਲੀ ਸੀਗੀ ਤੇ ਇੰਨਾ ਖਲਾਰਾ ਵੱਧਦਾ ਹੀ ਨਾ। ਹੁਣ ਤੇ ਮਾਮਲਾ CBI ਦੇ ਕੋਲ ਆ ਤੇ ਹੁਣ ਪੰਜਾਬ ਪੁਲਿਸ ਨੇ ਐਕਸ਼ਨ ਲੈ ਲਿਆ।
ਉਹਦਾ ਕਾਰਨ ਹੈ ਜੀ, ਪਹਿਲਾਂ ਇਹ ਇਨਕੁਆਇਰੀ ਜਿਹੜੀ SSP Patiala ਨੇ ਕਰਨੀ ਸੀ ਤੇ SP Patiala ਨੇ ਇਹ ਇਨਕੁਆਇਰੀ ਹੋਲਡ ਕਰਤੀ ਸੀ ਵੀ ਲੋੜ ਨਹੀਂ ਅਜੇ, ਮੌਕਾ ਆਉਣ ਤੇ ਕਰਾਂਗੇ। ਉਹ ਨਾਨਕ ਸਿੰਘ ਸੀ। ਜਦੋਂ ਫਿਰ ਵਰੁਣ ਸ਼ਰਮਾ ਇੱਥੇ ਆਏ ਨੇ ਤੇ ਮੁੜ ਕੇ ਇਹਨਾਂ ਨੇ ਆ ਕੇ ਉਹ ਇਨਕੁਆਇਰੀ ਖੋਲੀ ਆ ਤੇ ਇਨਕੁਆਇਰੀ ਖੋਲ ਕੇ ਜਾਂਚ ਕੀਤੀ ਹੈ ਤੇ ਜਾਂਚ ਦੇ ਵਿੱਚ ਉਹਨਾਂ ਦੋਸ਼ੀ ਪਾਏ ਨੇ ਤੇ 4 ਇੰਸਪੈਕਟਰਾਂ ਦੀ 3-3 ਸਾਲ ਦੀ ਸਜ਼ਾ, ਨੌਕਰੀ ਕੱਟੀ ਇਹਨਾਂ ਨੇ। ਉਹਨਾਂ ਦੀ ਪ੍ਰਮੋਸ਼ਨ ਤੇ ਉਹਨਾਂ ਦੀ ਤਨਖਾਹ 'ਚ ਸਭ ਕੁਝ ਫਰਕ ਪੈ ਗਿਆ। ਇਹਦੇ ਵਿੱਚ ਭਾਵੇਂ ਕੇਸ CBI ਚ ਨਹੀਂ, ਅਲੱਗ ਮੈਟਰ ਹੈ, ਲੇਕਿਨ ਇਹਨਾਂ ਨੂੰ ਹੁਣ ਰੇਂਜ ਤੋਂ ਬਾਹਰ ਕਰਤਾ ਕਿ ਰੇਂਜ ਦੇ ਵਿੱਚ ਸਨ, ਹੁਣ ਰੇਂਜ ਤੋਂ ਬਾਹਰ ਕਰਤਾ ਵੀ 2 ਬੰਦੇ ਬਠਿੰਡੇ ਭੇਜ ਦਿੱਤੇ ਨੇ, 2 ਲੁਧਿਆਣੇ ਭੇਜ ਦਿੱਤੇ, ਤੇ ਇਹਨਾਂ ਦੋਵਾਂ ਦੀਆਂ ਚੌਰਾਂ ਦੀ ਜਿਹੜੀ ਸਰਵਿਸ ਕੱਟਣ ਨਾਲ ਅਜੇ ਸਸਪੈਂਡ ਰਹਿਣਗੇ। ਦੂਜੇ ਪਾਸੇ CBI ਨੇ 2 ਪਰਚੇ ਦਰਜ ਕਰ ਲਏ ਇਹਨਾਂ ਦੇ ਉੱਤੇ। ਹੁਣ ਇਹਨਾਂ ਦੇ ਵਿੱਚੋਂ ਜਿਹੜੇ ਹਾਈ ਕੋਰਟ ਦੇ ਹੁਕਮ ਸੀਗੇ CBI ਨੂੰ ਦੇਣ ਦੇ, ਉਹਨਾਂ ਨੂੰ ਵੀ ਰੌਣੀ ਸਿੰਘ ਨੇ, ਇੱਕ ਮੇਰੇ ਖਿਆਲ ਸ਼ਾਇਦ ਹੈਰੀ ਬੋਪਾਰਾਏ ਤੇ ਗੁਰਜਿੰਦਰ ਸਿੰਘ ਢਿੱਲੋਂ, ਇਹਨਾਂ ਨੇ ਹਾਈ ਕੋਰਟ ਦੇ ਉਹਨਾਂ ਆਦੇਸ਼ਾਂ ਨੂੰ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਚੈਲੰਜ ਕੀਤਾ ਵੀ ਇਹ ਨਹੀਂ ਹੋਣਾ ਚਾਹੀਦਾ ਜੀ, ਡਿਪਾਰਟਮੈਂਟ ਇਨਕੁਆਇਰੀ ਹੋ ਰਹੀ ਹੈ। ਹੋ ਸਕਦਾ ਵੀ ਉਸੇ ਕੇਸ ਦੇ ਵਿੱਚ ਇਹਨਾਂ ਡਿਵੈਲਪਮੈਂਟ ਤੇ ਕੀਤੀ ਵੀ ਤੁਸੀਂ ਦੱਸੋ ਜਾ ਕੇ ਪੁਲਿਸ ਵਾਲੇ ਜੀ ਆਹ ਕੁਝ ਕਰ ਵੀ ਕਰ ਰਹੇ ਨੇ, ਲੇਕਿਨ CBI ਤੇ FIR 2 ਦਰਜ ਕਰ ਚੁੱਕੀ ਹੈ। ਉਮੀਦ ਨਹੀਂ ਵੀ CBI ਤੋਂ ਕੇਸ ਵਾਪਸ ਆਏ ਤੇ ਸੁਪਰੀਮ ਕੋਰਟ ਮੇਰੇ ਖਿਆਲ ਕਦੀ ਵੀ ਦਖਲਅੰਦਾਜ਼ੀ ਨਹੀਂ ਕਰੇਗੀ। ਲੇਕਿਨ ਇਹਨਾਂ ਨੇ ਉਹਦੇ ਤੇ ਜਿਹੜੀ ਬੀਬੀ ਬਾਠ ਆ, ਜਿਹੜੀ ਜਸਵਿੰਦਰ ਕੌਰ ਬਾਠ, ਪੁਸ਼ਪਿੰਦਰ ਕੌਰ ਬਜਿੰਦਰ ਬਾਠ ਜਿਹੜਾ ਹੈਗਾ ਵਾ ਆਪਣਾ ਕਰਨਲ ਦੀ ਵਾਈਫ, ਉਹਨੇ ਤਸੱਲੀ ਪ੍ਰਗਟ ਕੀਤੀ ਆ ਵੀ ਵਰੁਣ ਸ਼ਰਮਾ ਨੇ ਆ ਕੇ ਇਨਕੁਆਇਰੀ ਖੋਲੀ, ਇਨਕੁਆਇਰੀ ਕਰੋ, ਇਨਕੁਆਇਰੀ 'ਚ ਦੋਸ਼ੀ ਪਾਏ ਗਏ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਆ। ਸਭ ਤੋਂ ਵੱਡੀ ਗੱਲ ਕੀ ਹੋਈ, CBI ਨੂੰ ਇੱਥੇ ਵੱਡਾ ਕਲੂ ਮਿਲ ਗਿਆ। CBI ਇਹ ਕਹੇਗੀ ਵੀ ਵਾਕਈ ਇਹ ਬੰਦੇ ਦੋਸ਼ੀ ਆ ਤੇ ਇਹਨਾਂ ਦੀ ਜਿਹੜੀ ਆ ਇਹ ਸਰਵਿਸ ਕੱਟੀ ਗਈ ਆ। ਉਹ ਇਹਨੂੰ ਲੈ ਕੇ ਤੇ ਹੁਣ ਇੱਥੋਂ ਜਾਂਚ ਹੀ ਸ਼ੁਰੂ ਉੱਥੇ ਕਰੂਗੀ, ਜੇ ਇਹ ਦੋਸ਼ੀ ਆ ਤਾਂ ਹੀ ਸਰਵਿਸ ਕੱਟੀ ਗਈ ਨਾ ਇਹਨਾਂ ਦੀ। ਹੁੰਦਾ ਕੀ ਆ ਡਿਪਾਰਟਮੈਂਟ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਜਦੋਂ ਛੇਹਰਟੇ ਅੰਮ੍ਰਿਤਸਰ ਦੇ ਵਿੱਚ ਅਕਾਲੀਆਂ ਦੀ ਸਰਕਾਰ ਵੇਲੇ ਇੱਕ ਅਕਾਲੀ ਦਲ ਦਾ ਨਵਾਂ ਨਵਾਂ ਬਣਿਆ ਸੀ ਰਣਜੀਤ ਸਿੰਘ ਰਾਣਾ, ਜਨਰਲ ਸੈਕਟਰੀ ਜ਼ਿਲ੍ਹੇ ਦਾ। ਉਦੋਂ ਕਿੰਨੇ ਲੱਖ ਦਿੱਤੇ ਸੀ ਮੈਂ ਉਹਦੇ ਬਾਰੇ ਨਹੀਂ ਕੋਈ ਗੱਲ ਕਰਨੀ। ਉਹ ਬਣਿਆ ਸੀ ਤੇ ਉਹ ਹੈ ਵੀ ਨਸ਼ਿਆਂ ਦਾ ਵਪਾਰੀ ਸੀ। ਉਹ ਇੱਕ ਥਾਣੇਦਾਰ ਸੀ, ਉਹਦੀ ਧੀ ਨੂੰ ਪਰੇਸ਼ਾਨ ਕਰਦਾ ਸੀ ਤੇ ਆਪਣੀ ਧੀ ਦੀ ਰਾਖੀ ਕਰਨ ਆਏ ਦੇ ਥਾਣੇਦਾਰ ਤੇ ਜੋ ਗੋਲੀਆਂ ਮਾਰੀਆਂ ਸੀ ਉਹਨੇ, ਤੇ ਨਾਅਰੇ ਕਿਹਦੇ ਲੱਗੇ ਸੀ? ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਉਸ ਟਾਈਮ ਦੇ ਉੱਤੇ ਇੰਨਾ ਕੁ ਕੇਸ ਦਾ ਰੌਲਾ ਪੈ ਗਿਆ ਸੀ ਵੀ ਉਹ ਰਾਣੇ ਨੂੰ ਤੇ ਗ੍ਰਿਫਤਾਰ ਕਰ ਲਿਆ ਗਿਆ। ਕਿਹਾ ਸੀ ਸੈਣੀ ਨੇ ਮਾਰ ਦਿਓ, ਪਰ ਉਮਰਾਂ ਨੰਗਲ ਨੇ ਮਾਰਿਆ ਨਹੀਂ ਸੀ, ਮੁੜ ਕੇ ਇਹਨੂੰ ਸਸਪੈਂਡ ਕੀਤਾ ਗਿਆ ਸੀ। ਤੁਹਾਨੂੰ ਪਤਾ ਹੋਇਆ ਉਮਰਾਂ ਦਾ ਡੀਆਈਜੀ ਇੱਥੇ ਹੁੰਦਾ ਸੀ। ਹੁਣ ਜਦੋਂ ਉਹਨੇ ਨਾਅਰੇ ਮਾਰੇ, ਜਿਹੜਾ ਉੱਥੇ SHO ਹੁੰਦਾ ਸੀਗਾ, ਪੰਡਤ ਸੀ, ਨਾਂ ਭੁੱਲ ਗਿਆ ਮੈਨੂੰ ਉਹਦਾ, ਉਹਨੂੰ ਮਹਿਕਮੇ ਚੋਂ ਡਿਸਮਿਸ ਕਰਤਾ ਸੀ, ਡਿਸਮਿਸ ਵੀ ਤੇਰੀ ਵਜ੍ਹਾ ਕਰਕੇ ਇੱਕ ਕਤਲ ਹੋਇਆ, ਉਹ ਵੀ ਥਾਣੇਦਾਰ ਦਾ ਹੋਇਆ, ਵਰਦੀ 'ਚ ਹੋਇਆ ਵਾ, ਤੂੰ ਕਿਉਂ ਨਹੀਂ ਮੌਕੇ ਤੇ ਕੋਈ ਕਾਰਵਾਈ ਕੀਤੀ? ਕਿਉਂਕਿ ਦੋ ਵਾਰੀ ਥਾਣੇਦਾਰ ਨੇ ਫੋਨ ਕੀਤਾ SHO ਨੂੰ, ਪਰ SHO ਆਇਆ ਨਹੀਂ ਸੀ। ਤੇ ਬਾਅਦ ਦੇ ਵਿੱਚ ਉਸੇ SHO ਨੂੰ ਬਹਾਲ ਕਰ ਦਿੱਤਾ ਗਿਆ। ਆਹ ਜਿਹੜੀ ਸਜ਼ਾ ਹੈ ਨਾ, ਇਹ ਡਿਪਾਰਟਮੈਂਟਲ ਆ। SSP ਨੇ ਡੀਏ ਦਿੱਤੀ ਤੇ ਕੌਣ ADGP ਜਾ ਕੇ ਬਹਾਲ ਹੋ ਸਕਦੇ, ਠੀਕ ਹੈ ਜੀ, ਵਾਪਸ ਲੈਣੇ ਅਸੀਂ, ਕੋਈ ਗੱਲ ਨਹੀਂ। ਲੇਕਿਨ CBI ਦੀ ਸਜ਼ਾ ਜਿਹੜੀ ਉਹ ਵਾਪਸ ਨਹੀਂ ਹੋਣੀ। ਤੇ CBI ਨੂੰ ਉੱਥੇ ਕਲੂ ਮਿਲ ਗਿਆ ਤੇ CBI ਹੁਣ ਇੱਥੋਂ ਸ਼ੁਰੂ ਕਰੂਗੀ ਵੀ ਇਹਨਾਂ ਲੋਕੀ ਵਾਕਈ ਦੋਸ਼ੀ ਨੇ ਤੇ ਇਹਨਾਂ ਹੋਰ ਕਿਹੜੇ ਕਿਹੜੇ ਪਾਪ ਕੀਤੇ। ਇਹਦੇ ਨਾਲ ਹੁਣ ਕੇਸ ਜਸਪ੍ਰੀਤ ਦਾ ਜੁੜ ਗਿਆ,
ਉਹ ਮਾਮਲਾ ਜਿਹੜਾ ਉਹ ਗੰਭੀਰ ਹੋ ਜਾਣਾ ਪੱਟੀ ਸਾਹਿਬ।
ਉਹ ਗੰਭੀਰ ਹੋ ਜਾਣਾ। ਜੇ ਇਹ ਕਾਂਡ ਨਾ ਵਾਪਰਦਾ ਤੇ ਉਹ ਵੀ ਕਾਂਡ ਨਾ ਹੁੰਦਾ, ਜੇ ਇਹ ਕਾਂਡ ਵਾਪਰਿਆ ਤੇ ਉਹ ਕਾਂਡ ਵੀ ਬਾਹਰ ਆ ਗਿਆ। ਹੁਣ ਜੇ ਉਹਦੀ ਵੀ ਇਨਕੁਆਇਰੀ ਹੁੰਦੀ ਤੇ ਇਹਨਾਂ ਦੇ ਕੋਈ ਵਿਚਾਰ ਨਹੀਂ, ਇਹਨਾਂ ਨੂੰ ਸਜ਼ਾ ਹੋਣੀ ਹੋਣੀ ਹੈ। ਫਿਰ ਇਹਦੇ ਜਿਹੜੇ ਇੰਸਪੈਕਟਰ ਨੇ ਹੁਣ ਰੋਂਦੇ ਫਿਰਦੇ ਨੇ, ਉਦੋਂ ਆਪਣੇ ਰੱਬ ਨੂੰ ਉਹ ਤੇ ਰੱਬ ਨੂੰ ਤਬ ਤਬ ਕਹਿੰਦੇ ਸੀ। ਇਸ ਕਰਕੇ ਬੀਬੀ ਜਸਵਿੰਦਰ ਕੌਰ ਬਾਠ ਨੇ ਇਹਨਾਂ ਤੇ ਤਸੱਲੀ ਪ੍ਰਗਟ ਕੀਤੀ ਹੈ ਵੀ ਜਿਹੜੀ ਇਹਨਾਂ ਨੇ ਸਰਵਿਸ ਕੱਟੀ ਹੈ,
ਬੀਬੀ ਜਸਵਿੰਦਰ ਕੌਰ ਬਾਠ,
ਬੀਬੀ ਬਾਠ, ਉਹਨੇ ਜਾਨੀ ਇਹਦੇ ਉੱਤੇ ਬਕਾਇਦਾ ਤੌਰ ਤੇ ਤਸੱਲੀ ਪ੍ਰਗਟ ਕੀਤੀ ਹੈ ਵੀ ਸਾਨੂੰ ਇੱਥੇ ਖੁਸ਼ੀ ਹੈ ਵੀ ਮੇਰੀ ਜਿਹੜੀ ਆ Arpit Shukla ADGP law and order ਨੇ, ਉਹਨਾਂ ਨੇ ਹਰ ਗੱਲ ਸੁਣੀ ਹੈ। ਜਿਹੜੀ ਵੀ ਮੈਂ ਐਪਲੀਕੇਸ਼ਨ ਦਿੱਤੀ ਉੱਤੇ ਉਹਨਾਂ ਫੌਰੀ ਤੌਰ ਤੇ ਕਾਰਵਾਈ ਕੀਤੀ ਤੇ ਇਨਕੁਆਇਰੀ ਕਰਾਈ ਆ। ਬਾਕੀ ਵਰੁਣ ਸ਼ਰਮਾ ਦਾ ਧੰਨਵਾਦ ਕੀਤਾ ਵੀ ਜਿਹੜੀ ਹੋਲਡ ਤੇ ਪਾਤੀ ਸੀ ਆ ਕੇ ਇਨਕੁਆਇਰੀ ਨਾਨਕ ਸਿੰਘ ਨੇ ਇਹਨਾਂ ਖੋਲਤੀ ਹੈ। ਹੁਣ ਇਸ ਕੇਸ ਦੇ CBI ਦੇ ਵਿੱਚ ਨਾਨਕ ਸਿੰਘ ਮਤ ਸੋਚੇ ਮੈਂ ਬਰੀ ਹੋ ਜਾਊਂਗਾ। ਨਾਨਕ ਸਿੰਘ ਲੈ ਲਓ, ਮਨਦੀਪ ਸਿੰਘ ਸਿੱਧੂ ਲੈ ਲਓ, ਇਹ ਇੰਸਪੈਕਟਰ ਲੈ ਲਓ, ਹੋਰ SP ਕਿਹੜਾ ਕਿਹੜਾ ਉਹਦਾ ਇਹਦੀ ਪਤਾ।
ਜਿਨ੍ਹਾਂ ਨੇ ਪਹਿਲਾਂ ਇਨਕੁਆਇਰੀ ਕੀਤੀ ਇਹਨਾਂ ਦੀ, ਉਹ ਵੀ ਸ਼ਾਮਲ ਹੋਣੇ ਉਹਦੇ। ਇਸ ਕਰਕੇ ਕੰਮ ਕਾਫੀ ਲੰਮਾ ਹੋ ਗਿਆ। CBI ਨੇ 2 FIR launch ਕਰ ਲਈਆਂ, FIR launch ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਆ। ਤੇ ਇਹ ਜੇ ਮਗਰ ਲੱਗੇ ਤੇ ਜੇ 2-4 ਮਹੀਨੇ 6 ਮਹੀਨੇ ਚ ਰਿਪੋਰਟ ਆ ਗਈ ਤੇ ਇਹਨਾਂ ਇੰਸਪੈਕਟਰ ਦਾ ਕੋਈ ਬਚਾਓ ਨਹੀਂ ਹੈਗਾ। ਪਿੱਛੇ ਜੋ CBI inquiry ਚਲੀ ਗਈ ਸੀ ਨਾ, ਡਿਊਟੀ ਜੁਆਇਨ ਕਰ ਲਈ ਸੀ ਆਪਣੀ, ਡਿਊਟੀ ਰਿਜ਼ਿਊਮ ਕਰ ਲਈ ਸੀ ਆਪਣੀ ਇਹਨਾਂ ਨੇ। ਹੁਣ ਚਲੋ ਸਸਪੈਂਡ ਹੈਗੇ ਹੀ ਹੈਗੇ ਆ, ਰੇਂਜ ਚੇਂਜ ਕਰਤੀ ਆ। ਇਹਦੀ ਇੱਕ ਦੀ ਪਤਨੀ ਵੀ ਆ ਕੇ ਸਾਹਮਣੇ ਆ ਗਈ ਜੀ, ਮੈਂ ਵੀ ਇੱਕ ਫੌਜੀ ਦੀ ਧੀ ਆ ਜੀ, ਮੇਰੇ ਨਾਲ ਜ਼ਿਆਦਤੀ ਹੋ ਰਹੀ ਜੀ, ਮੇਰੇ ਆਦਮੀ ਨੇ ਕੁਛ ਨਹੀਂ ਕੀਤਾ ਜੀ, ਇਹਨੂੰ ਬਖਸ਼ ਦਿੱਤਾ ਜਾਵੇ ਜੀ। ਗੱਲਾਂ ਕੀਤੀਆਂ ਨੇ ਇਹੋ ਜਿਹੀ, ਪਰ ਕਿ ਸੁਣੀ ਨਹੀਂ ਉਹਦੀ ਗੱਲ ਜੀ।
ਬਟ ਸਰ, ਮਨਪ੍ਰੀਤ ਇਯਾਲੀ ਦੀ ਜ਼ਮੀਨ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ 'ਚ ਨਹੀਂ ਆਈ, ਕਿਉਂ ਨਹੀਂ ਆਈ? ਸਵਾਲ ਤੇ ਵੱਡਾ। ਬੰਟੀ ਰੋਮਾਣਾ ਇਲਜ਼ਾਮ ਲਗਾ ਰਹੇ ਆ ਵੀ ਸੈਟਿੰਗ ਹੈ।
ਪਹਿਲੀ ਗੱਲ ਤੇ ਇਹਦੇ ਉੱਤੇ ਅਜੇ ਮਨਪ੍ਰੀਤ ਇਯਾਲੀ ਦਾ ਕੋਈ ਬਿਆਨ ਨਹੀਂ ਆਇਆ, ਜਦੋਂ ਬਿਆਨ ਹੋਵੇ ਤੇ ਚਰਚਾ ਅਸੀਂ ਪੂਰੀ ਕਰਾਂਗੇ। ਦੂਸਰੀ ਚੀਜ਼, ਬੰਟੀ ਰੋਮਾਣਾ ਨੇ ਦੋਸ਼ ਲਾਇਆ ਵੀ ਉਹਦੀ ਜ਼ਮੀਨ ਇਹਦੇ ਵਿੱਚ ਲੈਂਡ ਪੂਲਿੰਗ 'ਚ ਕਿਉਂ ਨਹੀਂ ਆਈ। ਤੁਸੀਂ ਕਿਤੇ ਉਹਨਾਂ ਦੀ ਪਹਿਲੀ ਰਿਪੋਰਟ ਪੜ੍ਹੋ ਨਾ, ਉਹਦੇ 'ਚ ਲਿਖਿਆ ਵਾ ਤੇ ਜਿਨ੍ਹਾਂ ਲੋਕਾਂ ਨੇ ਪਹਿਲਾਂ ਇਹਦੀ CLU ਲਈ ਆ ਉਹ ਜ਼ਮੀਨ ਸ਼ਾਮਲ ਨਹੀਂ ਕੀਤੀ ਜਾਊ, ਜਾਂ ਜਿਨ੍ਹਾਂ CLU apply ਕੀਤੀ ਉਹ ਜ਼ਮੀਨ ਸ਼ਾਮਲ ਨਹੀਂ ਕੀਤੀ ਜਾਊ। ਤੁਹਾਨੂੰ ਪਤਾ ਇਹ ਕਲਾਕਾਰ ਹੋ ਸਕਦਾ ਵਾ, ਮੈਂ ਨਹੀਂ ਕਹਿੰਦਾ ਨਹੀਂ, ਇਹਨਾਂ ਦੀਆਂ ਐਪਲੀਕੇਸ਼ਨਾਂ ਬੈਕਡੇਟ 'ਚ ਲੈ ਲਈਆਂ ਹੋਣ, ਲੋ ਜੀ ਤੁਸੀਂ ਸਾਡਾ ਖਿਆਲ ਰੱਖੋ, ਤੁਹਾਡਾ ਖਿਆਲ ਰੱਖਦੇ, ਤਾਂ ਦੇ ਸ਼ਾਮਲ ਨਹੀਂ ਕੀਤੀ ਗਈ। ਮੈਂ ਕਿਤੇ ਇਨਕਾਰ ਨਹੀਂ ਕਰਦਾ ਕਿਸੇ ਗੱਲ ਤੋਂ, ਲੇਕਿਨ ਬੰਟੀ ਰੋਮਾਣੇ ਨੂੰ ਉਹਦੀ ਪੂਰੀ ਡਿਟੇਲ ਪਹਿਲਾਂ ਇਕੱਠੀ ਕਰਨੀ ਚਾਹੀਦੀ, ਪੂਰਾ ਰਿਕਾਰਡ ਇਕੱਠਾ ਕਰਨਾ ਚਾਹੀਦਾ ਸੀ, ਕਦੋਂ ਐਪਲੀਕੇਸ਼ਨ ਗਈ, ਕਿਹੜੀ ਡੇਟ ਨੂੰ ਗਈ, ਕਿੰਨੀ ਗਈ, ਉਹਦੀ LCLU ਹੈ ਕਿ ਨਹੀਂ ਹੈ, ਜੇ ਨਹੀਂ ਉਹ ਤੇ ਕਿੰਨਾ ਪੈਂਡਿੰਗ ਕੰਮ ਹੈਗਾ। ਇਹ ਪਹਿਲਾਂ ਹੀ ਉਹਨੇ ਇੰਨੀ ਗੱਲ ਕਹੀ ਸੀਗੀ। ਦੂਸਰੀ ਚੀਜ਼, ਅਸੀਂ ਕਿਸੇ ਦੇ ਵਕੀਲ ਨਹੀਂ ਹੈਗੇ। ਕੱਲ੍ਹ ਨੂੰ ਜੇ ਮਨਪ੍ਰੀਤ ਇਯਾਲੂ ਜਿਹੜਾ ਵਾ ਆਪਣਾ ਬਿਆਨ ਦਊਗਾ ਤੇ ਆਪਣਾ ਸਪਸ਼ਟੀਕਰਨ ਦੇਊਗਾ, ਅਸੀਂ ਜ਼ਰੂਰ ਇੱਥੇ ਕਰਾਂ ਇਯਾਲੀ, ਇਹ ਤੇ ਜ਼ਰੂਰ ਅਸੀਂ ਆਪਣੀ ਜਿਹੜੀ ਡਿਬੇਟ ਕਰਾਂਗੇ।
ਇਯਾਲੀ।
ਤੇ ਪਰ ਮੈਂ ਇੱਕ ਗੱਲ ਦੱਸ ਦਿਆਂ, ਰਾਣਾ ਗੁਰਜੀਤ ਸਿੰਘ ਕਾਂਗਰਸ ਦਾ ਜਿਹੜਾ ਉਹ ਲੀਡਰ ਆ, ਉਹਨੇ ਕੀ ਕਿਹਾ ਸੀ? ਉਹ ਕਹਿੰਦਾ ਜੀ ਮੈਂ ਵਪਾਰੀ ਬੰਦਾ, ਮੈਂ ਕਿਸੇ ਦਾ ਵਿਗਾੜ ਨਹੀਂ ਸਕਦਾ, ਮੈਂ ਆਪਣਾ ਵਪਾਰ ਕਰਨਾ ਤੇ ਇਹ ਨਾ ਹੋਵੇ ਮੈਂ ਕਿਸੇ ਦਾ ਵਿਗਾੜ ਕੇ ਤੇ ਆਪਣਾ ਨੁਕਸਾਨ ਕਰ ਲਾਂ। ਅੱਜ ਦੀ ਡੇਟ ਦੇ ਵਿੱਚ ਵੀ ਜਿਹੜਾ ਯੂਪੀ ਦਾ ਮੁੱਖ ਮੰਤਰੀ ਆ ਜੋਗੀ, ਉਹਦੇ ਘਰ ਉਹਦੀ ਜਿਹੜੀ ਕਾਰ ਗੱਡੀ ਆ ਉਹ ਬਿਨਾਂ ਤਲਾਸ਼ੀ ਦੇ ਅੰਦਰ ਜਾਂਦੀ ਹੈ। ਇੰਨੀ ਨੇੜਤਾ ਉਹਨਾਂ ਹੈਗੀ ਹੈ। ਤੇ ਸਰਕਾਰ ਕਿਹਦੀ? BJP। ਇਹ ਕਿਹਦਾ? ਕਾਂਗਰਸ ਦਾ। ਇਸ ਕਰਕੇ ਇਹਨਾਂ ਲੋਕਾਂ ਦੀ ਸਰਕਾਰ ਨਾਲ ਬਣਾ ਕੇ ਰੱਖਣ ਦੀ ਮਜਬੂਰੀ ਹੁੰਦੀ ਹੈ। ਤੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਇਯਾਲੀ ਨੇ ਕਦੀ ਵੀ ਕਿਸੇ ਦੇ ਖਿਲਾਫ, ਭਾਵੇਂ ਸੁਖਬੀਰ ਬਾਦਲ ਹੋਵੇ ਜਾਂ ਕਾਂਗਰਸ ਹੋਵੇ, ਕਿਸੇ ਖਿਲਾਫ ਵੱਢਵਾਂ ਬਿਆਨ ਕਦੀ ਨਹੀਂ ਦਿੱਤਾ, ਕਦੀ ਵੀ ਨਹੀਂ ਦਿੱਤਾ। ਇੱਥੋਂ ਤੱਕ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਇਯਾਲੀ ਨੂੰ ਗੱਦਾਰ ਕਹਿਤਾ ਸੀ, ਉਦੋਂ ਵੀ ਉਹਨੇ ਬਹੁਤਾ ਉੱਤੇ ਟਿੱਪਣੀ ਨਹੀਂ ਕੀਤੀ। ਉਹਨੇ ਕੋਈ ਜੀ ਸਮਾਂ ਦੱਸੇਗਾ ਵੀ ਗੱਦਾਰ ਕੌਣ।
ਹੁਣ ਬੰਟੀ ਰਮਾਣੇ ਨੂੰ ਚਾਹੀਦਾ ਸੀਗਾ ਪਹਿਲਾਂ ਸਾਰੀ ਡਿਟੇਲ ਇਕੱਠੀ ਕਰਦਾ ਵੀ ਕੀ ਇਹ
ਨਹੀਂ, ਉਦਾਂ ਪੱਟੀ ਸਾਹਿਬ, ਬੰਟੀ ਰਮਾਣਾ ਗੂਗਲ ਮੈਪ ਲੈ ਕੇ ਆਏ ਸੀਗੇ, ਦੱਸਦੇ ਸੀ ਵੀ ਪਹਿਲਾਂ ਵਾਹੀ ਹੁੰਦੀ ਸੀਗੀ, ਮੁੜ ਕੇ ਫਿਰ ਇਹ ਵਾਹ ਦਿੱਤੀ, ਫਿਰ ਹੌਲੀ ਹੌਲੀ ਇੱਥੇ ਕੰਸਟਰਕਸ਼ਨ ਹੋ ਗਈ, ਕਲੋਨੀ ਬਣਾਤੀ।
ਮੈਂ ਭਾਜੀ ਉਹ ਗੱਲ ਹੀ ਨਹੀਂ ਕਰਦਾ ਤੁਹਾਡੇ ਨਾਲ, ਮੈਂ ਤੇ ਇਹ ਗੱਲ ਕਰਦਾ ਵੀ ਜਿਹੜੀ ਐਪਲੀਕੇਸ਼ਨ ਦੇ ਬਿਹਾਫ ਤੇ ਉਹ ਸ਼ਾਮਲ ਨਹੀਂ ਕੀਤੀ, ਕਿ ਐਪਲੀਕੇਸ਼ਨ ਪਤਾ ਕੀਤਾ ਨਾ ਹੈਗੀ ਕਿ ਦਿੱਤੀ ਕਿ ਦਿੱਤੀ ਇਹਨਾਂ ਨੂੰ, CLU apply ਕੀਤਾ ਕਿ ਨਹੀਂ ਕੀਤਾ, ਮਿਲਿਆ ਕਿ ਨਹੀਂ ਮਿਲਿਆ ਇਹਨਾਂ ਨੂੰ। ਪੰਜਾਬ ਦੇ ਵਿੱਚ ਇੱਕ ਨਹੀਂ 20,000 ਕਲੋਨੀਆਂ ਜਿਹੜੀਆਂ ਨੇ ਉਹ ਇਲੀਗਲ ਨੇ, ਬਣਦੀਆਂ ਨੇ, ਪੋਲੀਟੀਕਲ ਪਾਰਟੀਆਂ ਦੇ ਵਿੱਚ ਹਿੱਸੇ ਹੁੰਦੇ ਨੇ ਲੀਡਰਾਂ ਦੇ, ਸਰਕਾਰ ਬਣਦੀ ਆ, ਸਰਕਾਰ ਕੋਲੋਂ ਉਹ ਕੁਝ ਜੁਰਮਾਨਾ ਪਵਾ ਕੇ ਮਨਜ਼ੂਰੀ ਲੈ ਲੈਂਦੇ। ਇਲੀਗਲ ਹੁੰਦੀਆਂ ਨੇ, ਨਾ ਉੱਥੇ ਕੋਈ ਪਾਰਕ ਹੁੰਦੀ ਆ, ਨਾ ਪ੍ਰੋਪਰ ਗਲੀ ਹੁੰਦੀ ਆ, ਨਾ ਨਾਲੀ ਹੁੰਦੀ, ਨਾ ਸੜਕ ਹੁੰਦੀ, ਲੋਕ ਰੋਂਦੇ ਫਿਰਦੇ ਸੜਕਾਂ ਦੇ। ਖਾਸ ਕਰਕੇ ਕੈਪਟਨ ਦੀ ਸਰਕਾਰ ਤੇ ਬਾਦਲਾਂ ਸਮੇਂ ਬਹੁਤ ਕੁਝ ਹੋਇਆ ਇਹਦੇ ਵਿੱਚ। ਤੇ ਹੁਣ ਵੀ ਮੈਂ ਤੇ ਕਹਿੰਦਾ ਵੀ ਜੋ ਉਹਨਾਂ ਦੀ ਮੈਂ ਰਿਪੋਰਟ ਦੀ ਗੱਲ ਕਰਦਾ ਉਹਨਾਂ ਦੀ, ਵੀ ਉਹਨਾਂ ਨੂੰ ਹੋ ਸਕਦਾ ਵੀ ਬੈਕ ਡੇਟ ਚੁੱਕੀ ਐਪਲੀਕੇਸ਼ਨ ਲੈ ਲਈ ਮੇਰੇ ਕੋਲੋਂ, ਮੈਂ ਨਹੀਂ ਕਹਿੰਦਾ ਪਹਿਲਾਂ ਦਿੱਤੀ ਹੋਵੇ, ਲੈ ਲਈ ਹੋਵੇ ਵੀ ਇਹਦੇ ਵਿੱਚ ਤੁਸੀਂ CLG apply ਕੀਤਾ ਨਹੀਂ ਕੀਤਾ ਕਰ ਦਿਓ, ਤੁਹਾਨੂੰ ਅਸੀਂ ਜਿਹੜਾ ਛੱਡ ਦਿਆਂਗੇ ਸੀ। ਕਿਉਂ 3 ਮਹੀਨੇ ਪਹਿਲਾਂ ਰੌਲਾ ਪੈਂਦਾ ਰਿਹਾ ਇਹਦਾ, ਜੋ 3 ਮਹੀਨੇ ਰੌਲਾ ਪੈਂਦਾ ਕੋਈ ਬੰਦਾ ਕੁਝ ਵੀ ਕਰ ਸਕਦਾ ਸੀ ਉਦੋਂ। ਇਸ ਕਰਕੇ ਜੇ ਇਹ ਇਯਾਲੀ ਨੇ ਸਰਕਾਰ ਨਾਲ ਮਿਲੀ ਭੁਗਤ ਕੀਤੀ ਤੇ ਮੈਂ ਫਿਰ ਕਹਿੰਦਾ ਵਪਾਰੀ ਬੰਦਾ ਉਹਨੂੰ ਕਰਨੀ ਪੈਣੀ। ਜੇ ਕਹਿ ਦਈਏ ਰਲ ਗਿਆ ਜੀ, ਖਲ ਗਿਆ ਜੀ, ਮੈਂ ਇਹਨੂੰ ਇਹ ਬੰਟੀ ਰਮਾਣਾ ਦੱਸ ਸਕਦਾ ਵਾ, 30 ਸਾਲ ਤੁਹਾਡਾ ਭਾਜਪਾ ਨਾਲ ਅਲਾਇੰਸ ਰਿਹਾ, ਤੁਸੀਂ ਨਹੀਂ ਰਲੇ ਸੀਗੇ। ਆਹ ਕੈਪਟਨ ਦੀ ਸਰਕਾਰ ਵਾਲੇ ਸ਼ਰੇਆਮ ਲੋਕੀ ਕਹਿੰਦੇ ਚਾਚੇ ਭਤੀਜੇ ਸਰਕਾਰ 'ਚ ਤੁਸੀਂ ਰਲੇ ਨਹੀਂ ਸੀ ਉਦੋਂ। ਦੂਜਿਆਂ ਤੇ ਤੁਸੀਂ ਟਿੱਪਣੀ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਤੋਂ ਸੋਟਾ ਫਿਰ ਤੁਸੀਂ ਕਿੱਥੇ ਬੈਠੇ ਹੋ। ਅਸੀਂ ਬਿਲਕੁਲ ਵਕੀਲ ਨਹੀਂ, ਜੇ ਉਹਨੇ ਗਲਤ ਕੀਤਾ ਤੇ ਉਹ ਗਲਤ ਆ, ਬੰਟੀ ਰਮਾਣੇ ਨੇ, ਸੌਰੀ ਆਪਣੇ ਨੇ ਇਯਾਲੀ ਨੇ, ਉਹਦਾ ਆਪੇ ਖਮਿਆਜਾ ਭੁਗਤੂਗਾ ਜੀ।
ਭੱਟੀ ਸਾਹਿਬ ਕਹਿੰਦੇ ਅਕਾਲੀਆਂ ਨੇ ਜਦੋਂ ਧਰਨਾ ਦਿੱਤਾ ਮੋਹਾਲੀ, ਵਾਹਵਾ ਚੋਰੀ ਹੋ ਗਈ, ਕਹਿੰਦੇ ਮੋਬਾਈਲ ਚੋਰੀ ਹੋ ਗਏ, ਨਕਦੀ ਚੋਰੀ ਹੋ ਗਈ।
ਅਸੀਂ ਅਕਾਲੀਆਂ ਨੂੰ ਜੋੜ ਕੇ ਨਹੀਂ ਵੇਖਦੇ। ਆਮ ਤੌਰ ਤੇ ਪੰਜਾਬੀ 'ਚ ਕਹਾਵਤ ਆ, ਚੋਰਾਂ ਨੂੰ ਮੋਰ ਤੇ ਮੋਰਾਂ ਨੂੰ ਬਲਾਈ। ਅਕਾਲੀਆਂ ਨੇ ਧਰਨਾ ਦਿੱਤਾ, ਇਹ ਪਹਿਲੀ ਵਾਰੀ ਨਹੀਂ, ਆਮ ਤੌਰ ਤੇ ਕਈ ਰੈਲੀ ਤੇ ਕਈ ਧਰਨਿਆਂ ਦੇ ਵਿੱਚ ਇਹੋ ਜਿਹੇ ਬਕਾਇਦਾ ਤੌਰ ਤੇ ਜਿਹੜੇ ਨੇ ਉਹ ਚੋਰੀਆਂ ਹੁੰਦੀਆਂ ਨੇ। ਅਕਾਲੀਆਂ ਦੇ ਇੱਕ ਸ਼ੀਸ਼ੇ
ਇਹ ਫਿਰ ਵਰਕਰ, ਭੱਟੀ ਸਾਹਿਬ ਇੱਕ ਮਿੰਟ, ਇੱਕ ਗੁਸਤਾਖੀ ਮਾਫ, ਫਿਰ ਵਰਕਰ ਹੀ ਚੋਰੀ ਕਰ ਲੈਂਦੇ ਆ ਕਿ ਜਿਹੜੇ ਫਿਰ ਇਲਜ਼ਾਮ ਲੱਗਦੇ ਵੀ ਬੰਦੇ ਲਿਆਂਦੇ ਇਧਰੋਂ ਉਧਰੋਂ ਉਹ ਕਰ ਜਾਂਦੇ?
ਚੋਰੀ ਹੁੰਦੇ, ਚੋਰ ਆ ਜਾਂਦੇ ਉੱਥੇ, ਚੋਰ ਕਰਨ ਆ ਜਾਂਦੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਮੈਂ ਪਹਿਲਾਂ ਕਹਿਤਾ, ਮੈਂ ਤੁਸੀਂ ਗੱਲ ਨਾ ਸਮਝੀ, ਮੈਂ ਕੀ ਕਹਾਂ, ਚੋਰਾਂ ਨੂੰ ਮੋਰ ਤੇ ਮੋਰਾਂ ਨੂੰ ਬਣਾਈ, ਤੇ ਮੈਂ ਤਾਂ ਕਹਿਤਾ, ਤੇ ਤੁਸੀਂ ਫਿਰ ਨਾ ਸਮਝੋ ਮੈਂ ਕੀ ਕਹਾਂ। ਦੂਸਰੀ ਚੀਜ਼, ਪੁਰਾਣੀ ਇੱਕ ਚੁਟਕਲਾ ਸੁਣਾਉਂਦੇ ਹੁੰਦੇ ਆ, ਜਦੋਂ ਵਾਕਈ ਅਕਾਲੀ ਅਕਾਲੀ ਹੁੰਦੇ ਸੀ, ਆਪਣੇ ਪੰਜਾਬ ਦੇ ਹੱਕਾਂ ਵਾਸਤੇ ਲੜਦੇ ਸੀ, ਲੋਕਾਂ ਵਾਸਤੇ ਲੜਦੇ ਸੀਗੇ। ਮੈਂ ਉਹਨਾਂ ਅਕਾਲੀ ਦੀ ਗੱਲ ਕਰਦਾ। ਜਦੋਂ ਤੁਰੇ ਜਾਂਦੇ ਸੀ ਘਰੋਂ, ਸਵੇਰੇ ਰੋਟੀ ਪਾਣੀ ਖਾ ਕੇ ਤੁਰਦੇ ਸੀ, ਲੋਕਾਂ ਦੇ ਕੰਮ ਕਰਦੇ ਸੀ, ਸ਼ਾਮ ਨੂੰ ਘਰ ਆ ਕੇ ਰੋਟੀ ਪਾਣੀ ਛਕਦੇ ਸੀ। ਕਿਸੇ ਕੋਲ ਚਾਹ ਤਾਂ ਦੂਰ, ਕਿਸੇ ਪਾਣੀ ਪੀਣਾ ਵੀ ਗੁਨਾਹ ਸਮਝਦੇ ਸੀ। ਸਰਮਕ ਸਿੰਘ ਝਬਾਲ ਘੋੜੇ ਤੇ ਆਉਂਦੇ ਸੀ ਰੋਜ਼, ਜਦੋਂ ਅਕਾਲੀ ਦਲ ਦੇ ਪ੍ਰਧਾਨ ਬਣਦੇ ਝਬਾਲ ਤੋਂ ਅੰਮ੍ਰਿਤਸਰ। ਤੇ ਜਦੋਂ ਆਏ ਇੱਕ ਦਿਨ ਉਹਨਾਂ ਦੇ ਕੋਈ ਸੱਜਣ ਮਿੱਤਰ ਆ ਗਏ, ਉਹ ਕਹਿੰਦੇ ਵੀ ਭਾਈ ਪ੍ਰਸ਼ਾਦਾ ਛਕਣਾ, ਕਹਿੰਦੇ ਛਕਾ ਦਿੰਦੇ, ਕੋਈ ਗੱਲ ਨਹੀਂ। ਤੇ ਉਹ ਘਰੋਂ ਨਾਲ ਚਾਰ ਦੀਆਂ ਦੋ ਫਾੜੀਆਂ ਤੇ ਨਾਲ ਚਾਰ ਫੁਲਕੇ ਰੱਖ ਕੇ ਲੈ ਆਉਂਦੇ ਹੁੰਦੇ ਸੀ ਆਪਣੇ ਝੋਲੇ 'ਚ ਪਾ ਕੇ। ਉਹ ਉਹਨਾਂ ਨੂੰ ਕਹਿੰਦੇ ਆ, ਆਪਣੇ ਸੇਵਾਦਾਰ ਨੂੰ ਕਹਿੰਦੇ, ਲਿਆ ਵੀ ਝੋਲੇ 'ਚੋਂ ਕੱਢ ਕੇ ਆਪਣੇ ਪ੍ਰਸ਼ਾਦੇ ਛਕਾ, ਜਿੰਨੇ ਜਿੰਨੇ ਹੁੰਦੇ ਚੱਪਾ ਚੱਪਾ ਦੀ ਜਾਂਦੀ ਤੇ ਸਰ ਦੇ ਕੋਈ ਗੱਲ। ਉਹ ਕਹਿੰਦਾ ਇਹ ਨਹੀਂ ਜੀ ਲੰਗਰ 'ਚ ਮੰਗਾਓ, ਉਹਦਾ ਨਾ ਲੰਗਰ ਸੰਗਤਾਂ ਵਾਸਤੇ। ਮੈਂ ਉਦੋਂ ਦੀ ਗੱਲ ਕਰਦਾ, ਉਦੋਂ ਕੀ ਹੁੰਦਾ ਸੀਗਾ, ਅਨੰਦਪੁਰ ਦੇ ਮਤੇ ਦੀ ਬੜੀ ਚਰਚਾ ਹੁੰਦੀ ਸੀ। ਹਰ ਅਕਾਲੀ ਕੋਲ ਅਨੰਦਪੁਰ ਦੇ ਮਤਾ ਹੁੰਦਾ ਸੀ, ਪੜ੍ਹਦਾ ਸੀ, ਉੱਤੇ ਅਮਲ ਕਰਦਾ ਸੀ, ਗੱਲ ਕਰਦਾ ਸੀ, ਦੱਸਦਾ ਸੀ ਮਨ ਪਰ ਇਹ ਹੈਗਾ ਕੀ। ਉਹ ਕਹਿੰਦੇ ਅਕਾਲੀ ਦੀ ਜੇਬ ਕੱਟੀ, ਅੱਗੇ ਅੱਗੇ ਜੇਬ ਕੱਟਣ ਵਾਲਾ ਜਿਹੜਾ ਸੀਗਾ ਜੇਬ ਕਤਰਾ ਤੇ ਪਿੱਛੇ ਪਿੱਛੇ ਅਕਾਲੀ। ਉਹ ਕਹਿੰਦਾ ਉਹ ਯਾਰ ਇਹ 'ਚ ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ, ਇਹ 'ਚ ਹੈ ਨਹੀਂ ਪੈਸੇ ਇਹ 'ਚ। ਉਹ ਕਹਿੰਦਾ ਹੈ ਕੀ ਹੈ ਫਿਰ? ਆਂਦਾ ਦੇ ਜਾ ਚ ਅਨੰਦਪੁਰ ਦਾ ਮਤਾ ਹੀ, ਹੋਰ ਕੁਛ ਨਹੀਂ ਹੈਗਾ। ਅਕਾਲੀਆਂ ਦੀ ਇਹ ਹਾਲਤ ਹੁੰਦੀ ਸੀ। ਤੇ ਅੱਜ ਅਕਾਲੀਆਂ ਦੇ ਜੇਬਾਂ ਦੇ ਵਿੱਚ ਐਪਲ ਦੇ ਫੋਨ, ਇੰਡੈਵਰ ਗੱਡੀਆਂ ਨੇ, ਤੇ ਰੁਪਈਆ 50,000 ਨਾਲ ਜੇਬ 'ਚ ਹੁੰਦਾ ਤੇ ਅਗਲੇ ਜੇਬ 'ਚ ਫਿਰ ਕੱਟਣੀ ਕੱਟਣੀ ਹੈ। ਇਸ ਕਰਕੇ ਇਹੋ ਜਿਹੀ ਭੀੜ ਭੜੱਕੇ ਦੇ ਵਿੱਚ ਜੇਬਾਂ ਕੱਟੀਆਂ ਜਾਂਦੀਆਂ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਅਸੀਂ ਬਿਲਕੁਲ ਇਨਕਾਰ ਨਹੀਂ ਕਰਦੇ ਵੀ ਉੱਥੇ ਇਹੋ ਜਿਹੀ ਗੜਬੜ ਨਹੀਂ, ਗੜਬੜ ਹੋਈ ਆ। ਉਹਨਾਂ ਨੇ ਆਪਣੀ FIR lodge ਕਰਾਈ ਆ, ਉਹਨਾਂ ਕਿਹਾ ਸਾਡਾ 10 ਲੱਖ ਦਾ ਨੁਕਸਾਨ ਹੋਇਆ।
ਬਿਲਕੁਲ ਜੀ। ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।